ਕਿਵੇਂ ਸੰਗਤਾਂ ਚੌਂਕੜੇ ਮਾਰ ਕੇ ਬੈਠੀਆਂ, ਇੱਥੋਂ ਸਾਡੀ ਮਜਮੂਨ ਦੀ ਕੜੀ ਆਰੰਭ ਹੁੰਦੀ ਹੈ। ਜੇ ਤਵੱਜੋ ਦੇ ਕੇ ਸਰਵਣ ਕਰੋਗੇ, ਧਿਆਨ ਦਿਓਗੇ ਤੇ ਮਹਿਸੂਸ ਕਰੋਗੇ ਜਿਵੇਂ ਅਸੀਂ ਸੁਣ ਨਹੀਂ ਰਹੇ, ਅਸੀਂ ਆਪਣੀਆਂ ਅੱਖਾਂ ਨਾਲ ਉਸ।
ਮੇਰੀ ਵੀ ਨਿਰਾਲੀ, ਤੇਰੀ ਪੀਰੀ ਵੀ ਨਿਰਾਲੀ ਏ।
ਉਹਨਾਂ ਮੁਰਝਾਇਆ ਨਾਈ ਬਖਸ਼ ਦਿੱਤੀ ਲਾਲੀ ਏ।
ਮੇਰੀ ਵੀ ਨਿਰਾਲੀ, ਤੇਰੀ ਪੀਰੀ ਵੀ ਨਿਰਾਲੀ ਏ।
ਉਹਨਾਂ ਮੁਰਝਾਇਆ ਨਾਈ ਬਖਸ਼ ਦਿੱਤੀ ਲਾਲੀ ਏ।
ਜੋਸ਼ੀ ਜੱਗ ਦਿਆਂ, ਜੋਸ਼ੀ ਜੱਗ ਦਿਆਂ ਲੋਕਾਂ ਦੁਰਕਾਰੇ, ਸਾਹਿਬਾ ਮੀਰੀ ਪੀਰੀ ਰਾਹ ਸਿੱਖੀ ਤਾਈ, ਰਾਹ ਸਿੱਖੀ ਤਾਈ ਬਖਸ਼ੇ
ਵਾਲਿਆ। ਨਿਆਰੇ,
ਸਾਹਿਬਾ ਮੀਰੀ ਪੀਰੀ।
ਹੋਰ ਕੁਛ ਦਾਦੀ।
ਤੇਰੇ ਜੋਗ ਸਾਹਿਬਾ, ਤੇਰੇ ਜੋਗ ਸਾਹਿਬਾ, ਜੱਗ ਤੋਂ ਨਿਆਰੇ,
ਸਾਹਿਬਾ
ਮੀਰੀ ਪੀਰੀ ਰਾਹ ਸਿੱਖੀ ਤਾਈ, ਰਾਹ ਸਿੱਖੀ ਤਾਈ ਬਖਸ਼ ਲਿਆ।
ਵਾਲਿਆ।
ਹੋ ਨੱਥ ਲਿਆ ਜਾਨ ਮਾਨੂੰ ਪਾ ਕੇ ਨੱਕ ਨੱਥ।
ਦੀਆਂ ਦੱਸਦੀਆਂ।
ਕੋਈ ਵੀ ਬੱਚਾ ਲਗਭਗ ਸੰਗਤ ਵਿੱਚ ਬੈਠਾ ਨਜ਼ਰ ਨਹੀਂ ਆ ਰਿਹਾ, ਦੋ ਚਾਰ ਨੂੰ ਛੱਡ ਕੇ। ਇਹ ਬੱਚਿਆਂ ਦਾ ਗੁਨਾਹ ਨਹੀਂ, ਸਾਡਾ ਆਪਣਾ ਕਸੂਰ। ਮਾਂ ਦਾ ਫਰਜ਼ ਬਣਦਾ ਹੈ ਆਪਣੇ ਪੁੱਤਰ ਨੂੰ ਉਂਗਲੀ ਲਾ ਕੇ ਮਹਾਰਾਜ ਦੇ ਪਾਵਨ ਦਰਬਾਰ ਵਿੱਚ ਲਿਆਉਣਾ। ਦਾਦੇ ਦਾ ਫਰਜ਼ ਬਣਦਾ ਹੈ ਪੋਤੇ ਨੂੰ ਲੈ ਕੇ ਆਉਣਾ। ਪਿਤਾ ਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਐਸੇ ਦੀਨ ਦਿਆਲ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਗੁਰੂਸਰ ਮਾਧੋਕੇ ਬਰਾੜ ਵਿਖੇ ਅੱਜ ਸਾਲਾਨਾ ਜੋੜ ਮੇਲੇ ਦਾ ਦਿਹਾੜਾ ਮਨਾਇਆ ਜਾ ਰਿਹਾ। ਇਹ ਦਿਹਾੜਾ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਇੱਥੇ ਪਵਿੱਤਰ ਚਰਨ ਪੈਣ ਦੀ ਖੁਸ਼ੀ ਅੰਦਰ ਪਿੰਡ ਬਰਾੜ ਦੀਆਂ ਸਮੂਹ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ, ਕਾਰ ਸੇਵਾ ਵਾਲੇ ਮਹਾਂਪੁਰਖ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੀ ਸ਼ਰਧਾ ਭਾਵਨਾ ਤੇ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ। ਜਿਸ ਜੋੜ ਮੇਲੇ ਤੇ ਵੱਖ-ਵੱਖ ਸੰਪਰਦਾਵਾਂ ਦੇ ਮਹਾਂਪੁਰਖ, ਵਿਦਵਾਨ ਸੱਜਣ, ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ ਸਿੰਘ ਤੇ ਹੋਰ ਬੇਅੰਤ ਵਿਦਵਾਨ ਸੱਜਣ, ਢਾਡੀ ਸਿੰਘ, ਕਵੀਸ਼ਰ ਸਿੰਘ ਪਹੁੰਚ ਕੇ ਗੁਰੂ ਕਾ ਇਤਿਹਾਸ ਸੁਣਾ ਕੇ ਤੇ ਸੰਗਤਾਂ ਨੂੰ ਕਿਰਤਾਰਥ ਕਰਦੇ ਹਨ। ਸੋ ਅੱਜ ਦੇ ਜੋੜ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਉਚੇਚੇ ਤੌਰ ਤੇ ਕਾਰ ਸੇਵਾ ਵਾਲੇ ਮਹਾਂਪੁਰਖ ਸ੍ਰੀ ਮਾਨ ਸੰਤ ਬਾਬਾ ਸਤਨਾਮ ਸਿੰਘ ਜੀ ਪਹੁੰਚੇ ਆ। ਉਚੇਚੇ ਤੌਰ ਤੇ ਗੁਰਦੁਆਰਾ ਛੇਹਰਟਾ ਸਾਹਿਬ ਤੋਂ ਮੈਨੇਜਰ ਸਾਹਿਬ ਇੱਥੇ ਹਾਜ਼ਰੀ ਭਰ ਰਹੇ ਆ। ਹੋਰ ਸਮੁੱਚਾ ਸਟਾਫ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਰਦਾਰ ਸਰਜੀਤ ਸਿੰਘ ਜੀ ਭਿੱਟੇਵੱਡ ਸਾਹਿਬ, ਉਹ ਵੀ ਇੱਥੇ ਅੱਜ ਹਾਜ਼ਰੀ ਭਰ ਰਹੇ ਆ। ਪਿੰਡ ਦੇ ਸਾਰੇ ਪੰਚ ਸਰਪੰਚ, ਮੋਹਤਬਾਰ ਸੱਜਣ ਤੇ ਸਾਰੇ ਰਲ ਮਿਲ ਕੇ ਇਹ ਦਿਹਾੜਾ ਜਿਹੜਾ ਚੜ੍ਹਦੀ ਕਲਾ ਦੇ ਨਾਲ ਮਨਾ ਰਹੇ ਆ। ਸਾਰੀਆਂ ਸੰਗਤਾਂ ਨੂੰ ਅੱਜ ਦੇ ਦਿਹਾੜੇ ਤੇ ਬੇਨਤੀ ਆ ਕਿ ਜਿਨ੍ਹਾਂ ਸੱਜਣਾਂ ਨੇ, ਗੁਰਮੁਖ ਪਿਆਰਿਆਂ ਨੇ ਅਜੇ ਤੱਕ ਖੰਡੇ ਬਾਟੇ ਦੀ ਪੌਲ ਨਹੀਂ ਲਈ, ਅੰਮ੍ਰਿਤ ਨਹੀਂ ਛਕਿਆ, ਉਹ ਗੁਰੂ ਵਾਲੇ ਬਣਨ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਪਾਤਸ਼ਾਹ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।